ਬਾਦਲ ਜਾ ਕੇ ਵੇਖ ਲਓ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਤੇ ਇਹ ਮੋਤੀ ਮਹਿਲ ਵੇਖ ਲਓ, ਜੋ ਕੁਝ ਹੁੰਦਾ ਮੈਂ ਉਹਨੂੰ ਕਹਿ ਨਹੀਂ ਸਕਦਾ ਜਿੱਥੇ ਅਮਰਿੰਦਰ ਸਿੰਘ ਦਾ ਬੜੀਆਂ ਬੜ੍ਹਕਾਂ ਮਾਰਦਾ। ਇੱਕ ਕਊ ਢੱਠਾ ਸੀ, ਢੱਠਾ ਤਾਂ ਜਾਣਦੇ, ਪਤਾ ਨਹੀਂ ਇਸ ਮਾਝੇ 'ਚ ਕੀ ਕਹਿੰਦੇ ਜਾਣਦੇ ਤਾਂ ਆ ਤਾਂ ਆਪੇ ਸੱਚ। ਉਹ ਨਾਲੇ ਤਾਂ ਬੜ੍ਹਕਾਂ ਮਾਰੇ, ਨਾਲੇ ਮੋਖ ਮਾਰੇ। ਉਹ ਕਿਸੇ ਨੇ ਆਖਿਆ ਕਿ ਨਾਲੇ ਬੜ੍ਹਕਾਂ ਮਾਰਦਾ, ਨਾਲੇ ਮੋਖ ਮਾਰਦਾ। ਕਹਿੰਦਾ ਬੜ੍ਹਕਾਂ ਦਾ ਤਾਂ ਮੈਂ ਮਾਰਦਾ ਮੈਂ ਢੱਠਾ, ਮੋਖ ਤਾਂ ਮੈਂ ਮਾਰਦਾ ਕਿ ਮੈਂ ਗਊ ਦਾ ਜਾਇਆ। ਕਦੇ ਸੁਣਿਆ ਕਿ ਜੇ ਪ੍ਰੈਜ਼ੀਡੈਂਟ ਕਿਸੇ ਪਾਰਟੀ ਦਾ ਬਣ ਜੇ, ਔਰ ਬਣਿਆ ਕਿਵੇਂ? ਡਰਾ ਕੇ ਕਿ ਮੈਂ ਪਾਰਟੀ ਤੋੜ ਦੂੰਗਾ। ਉਹ ਕਾਂਗਰਸ ਦੇ ਅੱਗੇ ਹੱਥ ਪੱਲੇ ਕੁਛ ਨਹੀਂ ਸੀ। ਉਹਨਾਂ ਨੇ ਆਖਿਆ ਚਲੋ ਜੱਬ ਕੱਢੋ, ਹੋਣਾ ਤਾਂ ਕੁਛ ਹੈ ਨਹੀਂ, ਆਪਾਂ ਪਾਰਟੀ ਕਾਹਨੂੰ ਤੋੜਨੀ, ਇਹਨੂੰ ਬਣਾ ਦੇ। ਜੇ ਰੱਤਾ ਪਰ ਕਾਂਗਰਸ ਸਰਕਾਰ ਪਾਰਟੀ 'ਚ ਗੈਰਤ ਹੁੰਦੀ ਤਾਂ ਜਿਹੜਾ ਬੰਦਾ ਓਪਨਲੀ ਉਹਨਾਂ ਦੇ ਪ੍ਰਧਾਨ ਦੀ ਵਾਈਸ ਪ੍ਰੈਜ਼ੀਡੈਂਟ ਮੁਖਾਲਫਤ ਕਰਦਾ, ਉਹਨੂੰ ਫਿਰ ਕਿਵੇਂ ਪ੍ਰਧਾਨ ਬਣਾ? ਉਹਨਾਂ ਦਾ ਬਿਆਨ ਆਇਆ ਕਿ ਮੈਂ ਗ੍ਰੈਂਡ ਅਲਾਇੰਸ ਬਣਾਵਾਂਗਾ। ਗ੍ਰੈਂਡ ਅਲਾਇੰਸ ਵੀ ਬਾਕੀ ਪਾਰਟੀਆਂ ਨਾਲ ਵੀ ਮੈਂ ਗੱਠਜੋੜ ਕਰਾਂਗਾ ਇਲੈਕਸ਼ਨ ਵੇਲੇ। ਇਹਦਾ ਮਤਲਬ ਹੈ ਕਾਂਗਰਸ ਆਪ ਇੰਨੀ ਤਾਕਤਵਰ ਨਹੀਂ, ਉਹ ਅਗਰ ਇਲੈਕਸ਼ਨ ਨਹੀਂ ਲੜ ਸਕਦੀ ਜਿੰਨਾ ਜਦੋਂ ਤੱਕ ਦੂਜਿਆਂ ਨਾਲ ਹੋਰ ਪਾਰਟੀਆਂ ਪਤਾ ਨਹੀਂ ਉਹ ਮੰਨਣ। ਸੀਪੀਆਈ ਸੀਪੀਐਮ ਨੇ ਕੱਲ੍ਹ ਅੱਜ ਹੀ ਬਿਆਨ ਦਿੱਤਾ ਕਿ ਅਸੀਂ ਇਹ ਪਾਪੀ ਦੀ ਸਰਕਾਰ ਨਾਲ ਨਹੀਂ ਰਹਿਣਾ। ਇਹ ਉਹ ਸੀਗਾ, ਇਹ ਬਾਜ਼ੂ ਮੇਰੇ ਅਜ਼ਮਾਏ ਹੋਏ, ਜਿਹੜਾ ਇਹ ਬੜ੍ਹਕਾਂ ਮਾਰਦਾ ਨਾ, ਮੈਂ ਤਾਂ ਕਹਿੰਦਾ ਮੈਨੂੰ ਐਵੇਂ ਮਨ ਚ ਆ ਗਿਆ, ਮੈਂ ਤਾਂ ਨਿੰਦਿਆ ਨਿੰਦਾ ਕਰਦਾ ਨਹੀਂ ਹੁੰਦਾ, ਸੁਖਬੀਰ ਨੂੰ ਵੇਖ ਕੇ ਮੈਨੂੰ ਵੀ ਜੋਸ਼ ਆ ਗਿਆ। ਇਸ ਕਰਕੇ ਇਹ ਕਾਂਗਰਸੀਓ ਸੁਪਨੇ ਲੈਣੇ ਛੱਡ ਦਿਓ।